ਦੇਖੋ, ਮੈਂ ਸ਼ੁਰੂ ਤੋਂ ਕਹਿ ਰਿਹਾ, ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ, ਉਹਦੀ ਲਿਮੀਟੇਸ਼ਨ ਹੁੰਦੀ ਆ।
ਡਿਗਰੀ ਦੱਸਤੀ, ਕਿੰਨੇ ਬੱਚੇ ਕਿਹੜੀ ਕਿਹੜੀ ਲਈ ਆ, ਉਹ ਦੱਸਣੀ ਯਾਰ।
ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਿਹਾ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਓ ਕਰ ਦਿੰਦੇ ਆ। ਜਿਹੜੀ ਕੰਗਨਾ ਰਣੌਤ ਵਾਲੀ ਫਿਲਮ ਆ, ਉਹਦੇ ਵਿੱਚ ਮੈਂ ਹੁਣ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ। ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ, ਕੋਸ਼ਿਸ਼ ਕੀਤੀ ਆ, ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ। ਪਹਿਲਾਂ ਬਿਆਨ ਦੇ ਦਿੰਦੀ, ਫਿਰ ਪਿੱਛੇ ਹੋ ਜਾਂਦੀ। ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੁੱਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਵੀ ਇਹਦੇ ਤੇ ਫੈਸਲਾ ਦੇ ਦਿਓ, ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾਲੀ ਜਾਵੇ ਤਾਂ ਕਿ ਜਿੱਥੇ ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ। ਤੇ ਮੈਂ ਤਾਂ ਫਿਲਮ ਨੂੰ ਮੁੱਢੋਂ ਰੱਦ ਕਰਦਾ ਵੀ ਉਹ ਫਿਲਮ ਹੀ ਨਹੀਂ ਬਣਨੀ ਚਾਹੀਦੀ, ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਾਵੇ। ਐਮਰਜੈਂਸੀ ਉੱਨੀ ਸੌ ਪਝੱਤਰ 'ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਤੱਤਰ ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਪੰਜਾਬ ਦੀ ਤਰਾਸਦੀ ਆ, ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ, ਭਾਈ ਜਸਵੰਤ ਸਿੰਘ ਖਾਲੜਾ ਜਿਹਨੇ ਪੱਚੀ ਹਜ਼ਾਰ ਅਨਆਇਡੈਂਟੀਫਾਈਡ ਡੈੱਡ ਬੋਡੀਜ਼ ਦਾ ਵੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ, ਤੁਸੀਂ ਮੇਰੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ।
ਐਮ ਡੀ ਦੱਸਣ ਜੇ ਜਾਂ ਡਿਗਰੀ ਮੇਜਰ ਡਿਗਰੀ ਉਹ ਆ।
ਤੇ ਮੈਂ ਸਮਝਦਾ ਉਹਦੇ 'ਚ ਸੀਨਾਂ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ। ਸੋ ਐਜ it is ਉਹ ਤਾਂ ਕਹਾਣੀ ਆ, ਕਹਾਣੀ ਕੀ ਜੋ ਵਾਪਰੀ ਆ, ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾਂ ਪਿੱਛੇ ਉੜਦਾ ਪੰਜਾਬ ਚੱਲੀ ਸੀ, ਤੇ ਇਹ ਜੋ ਸੱਚਾਈ ਆ ਉਹ ਸੱਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ। ਹਾਂ, ਜੇ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ, ਵੱਖਰੀ ਗੱਲ ਆ।
ਨਾ, ਦੋ ਸੌ ਛਿਹੱਤਰ ਬੱਚਿਆਂ ਨੇ ਡਿਗਰੀ ਪ੍ਰਾਪਤ ਕੀਤੀ ਡਾਕਟਰੇਟ ਦੀ।
ਇਸ ਦੇ ਵਿੱਚ ਨਾਲ ਨਾਲ ਉਸੇ ਪੈਰਲਲ ਕਿਸਾਨਾਂ ਦੇ ਖਿਲਾਫ ਬਿਆਨ ਆਈ ਜਾ ਰਹੀ, ਇੱਕ ਪਾਸੇ ਫਿਲਮ ਦੀ ਪ੍ਰਮੋਸ਼ਨ ਉਹ ਕਰ ਰਹੀ, ਨਾਲ ਨਾਲ ਉਹ ਪੈਰਲਲ ਕਿਸਾਨ ਦੀ।
ਦੇਖੋ, ਜਿਹੜੇ ਜਿਹੜੇ ਕਿਸਾਨਾਂ ਦੇ ਖਿਲਾਫ ਆ, ਮੈਂ ਸਮਝਦਾ ਉਹ ਕਈ ਵਾਰੀ ਆਪਾਂ ਦੇਖੀਦਾ ਵੀ ਮੋਹਰਲਾ ਬੰਦਾ ਜਿਹੜਾ ਆ ਉਹ ਕਿੰਨਾ ਕੁ ਸਹਿਣ ਕਰ ਜਾਂਦਾ ਕਿਸੇ ਗੱਲ ਨੂੰ, ਤੇ ਉਹਨੇ ਬੜੀ ਤੇਜ਼ੀ ਦੇ ਨਾਲ ਇਹ ਬਿਆਨ ਦਿੱਤਾ ਸੀ ਤੇ ਬੜੀ ਤੇਜ਼ੀ ਦੇ ਨਾਲ ਇਹ ਵਾਪਸ ਮੁੜ ਗਈ ਆ। ਪਰ ਮੈਂ ਬੀਜੇਪੀ ਨੂੰ ਵੀ ਕਹਿਣਾ ਚਾਹੁੰਦਾ, ਇੱਦਾਂ ਦੇ ਲੀਡਰਾਂ ਦੇ ਨੱਥ ਪਾਓ, ਕਿਉਂਕਿ ਅੱਗੇ ਡੇਢ ਸਾਲ ਬੜਾ ਵੱਡਾ ਨੁਕਸਾਨ ਹੋਇਆ ਆਰਥਿਕਤਾ ਤੇ ਖਾਸ ਕਰਕੇ ਕਿਸਾਨਾਂ ਦਾ। ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਆ ਕਿਉਂਕਿ ਕਨਵੋਕੇਸ਼ਨ ਹੋਈ, ਦੋ ਸੌ ਛਿਹੱਤਰ ਜਿਹੜੇ doctor M M B B S, M S ਤੇ ਐਮ ਡੀ ਕਰਕੇ ਗਏ ਜਿਹੜੇ, ਉਹ ਸਾਰਿਆਂ ਨੂੰ ਅੱਜ ਇੱਥੇ ਡਿਗਰੀਆਂ ਤਕਸੀਮ ਕੀਤੀਆਂ ਗਈਆਂ।
M B B S M D.
ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਕੱਲ ਐਗਜ਼ੈਕਟਿਵ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ ਔਰ ਇਹ ਤੁਹਾਡੀ ਇਸ ਟੈਨਿਓਰ ਦੀ ਕਿਹਾ ਜਾ ਰਿਹਾ ਕਿ ਆਖਰੀ ਮੀਟਿੰਗ ਹੈ।
ਨਹੀਂ, ਕੋਈ ਗੱਲ ਨਹੀਂ, ਹਾਲੇ ਕੋਈ ਆਖਰੀ ਨਹੀਂ, ਹੋਰ ਵੀ ਹੋਊਗੀ, ਇੱਦਾਂ ਇੱਦਾਂ ਨਹੀਂ ਹੁੰਦੀ, ਕੋਈ ਗੱਲ ਨਹੀਂ। ਦੇਖੋ, ਕੱਲ੍ਹ ਨੂੰ ਇੱਕ ਮੀਟਿੰਗ ਐਗਜ਼ੈਕਟਿਵ ਦੀ, ਸਾਡੀ ਰੂਟੀਨ ਦੇ ਮੰਥਲੀ ਮੀਟਿੰਗ ਹੁੰਦੀ ਆ।
ਪ੍ਰਧਾਨ ਜੀ, ਇਹਦੇ ਵਿੱਚ।
ਪ੍ਰਧਾਨ ਜੀ, ਗਵਰਨਰ ਸਾਹਿਬ ਕਹਿ ਕੇ ਗਏ ਵੀ ਪੰਜਾਬ 'ਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ, ਕੈਂਸਰ ਦਾ ਹੱਬ ਬਣਦਾ ਜਾ ਰਿਹਾ।
ਦੇਖੋ, ਇਹ ਤਾਂ ਗੱਲ ਮੈਂ ਕਹਿ ਸਕਦਾ ਵੀ ਵੀਹ ਸੌ ਸਤਾਰਾਂ ਚ ਬੜੀ ਉੱਭਰਵੀਂ ਆਈ ਸੀ ਜੀ ਭਈ ਅਕਾਲੀ ਸਰਕਾਰ ਵੇਲੇ ਬਹੁਤ ਨਸ਼ੇ ਵਧੇ, ਤੇ ਜਿਹੜੀ ਕਾਂਗਰਸ ਦੀ ਸਰਕਾਰ ਆਈ ਬਾਈ ਤੱਕ ਉਹਦਾ ਸਿਰਾ ਲਾਤਾ, ਤੇ ਹੁਣ ਤਾਂ ਸਿਰਾ ਹੀ ਨਹੀਂ, ਹੁਣ ਤਾਂ ਖਤਮ ਹੀ ਹੋ ਗਈ ਕਹਾਣੀ। ਹੁਣ ਤਾਂ ਪਿੰਡ ਪਿੰਡ ਦੀ ਤੇ ਨਗਰ ਨਗਰ ਦੀ ਤੇ ਮਹੱਲੇ ਮਹੱਲੇ ਦੀ ਕਹਾਣੀ ਆ। ਜਿਹੜੇ ਮੂੰਹ ਨਾਲ ਕਹਿੰਦੇ ਸੀ ਵੀ ਅਸੀਂ ਤੀਹਾਂ ਦਿਨਾਂ 'ਚ ਖਤਮ ਕਰ ਦਿਆਂਗੇ, ਤੇ ਅੱਜ ਮੇਰਾ ਖਿਆਲ ਆ, ਮੈਂ ਕਿਉਂਕਿ ਪੁਲਿਸ ਅਫੀਸ਼ੀਅਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕਹਿੰਦੇ ਅੱਗੇ ਤਾਂ ਸਮੱਗਰੀ ਆਉਂਦੀ ਸੀ ਤਾਂ ਗਾਂਹ ਨਿਕਲ ਜਾਂਦੀ, ਹੁਣ ਤਾਂ ਕੰਜ਼ਿਊਮਰ ਇੱਥੇ ਬਹੁਤ ਬਣ ਗਏ। ਸੋ ਇਸ ਕਰਕੇ ਸਰਕਾਰ ਨੂੰ ਮੈਂ ਸਮਝਦਾ ਲਾਹਨਤ ਆ ਕਿ ਝੂਠ ਬੋਲ ਬੋਲ ਕੇ ਲੋਕਾਂ ਨਾਲ ਵਾਅਦੇ ਫੋਕੇ ਕਰ ਕਰਕੇ ਸਰਕਾਰ ਹੋਂਦ ਵਿੱਚ ਆ ਗਏ, ਤੇ ਉਹਦੀ ਕਾਰਗੁਜ਼ਾਰੀ ਤਾਂ ਅੱਜ ਲੋਕ ਹਿਸਾਬ ਵੀ ਮੰਗਦੇ, ਇਹਨਾਂ ਦੀ ਪਾਰਟੀ ਦੇ ਆਪਣੇ ਮੰਗਦੇ ਆ। ਅਸੈਂਬਲੀ ਦੇ ਵਿੱਚ ਤੁਸੀਂ ਦੇਖਿਆ ਕੀ ਹੋਇਆ। ਸੋ ਇਸ ਕਰਕੇ ਜਿਹੜਾ ਸੱਚ ਆ ਉਹ ਬਹੁਤ ਚਿਰ ਨਹੀਂ ਲੁਕਿਆ ਰਹਿੰਦਾ, ਅਕਸਰ ਪ੍ਰਗਟ ਹੋ ਜਾਂਦਾ।